ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਮਐਲਏ ਦਹੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਜ਼ਮੀਨਾਂ ਖੋਹਣ ਵਾਲਾ ਐਮਐਲਏ ਦਹੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ।
ਲੰਬੇ ਸਮੇਂ ਤੋਂ ਤਾਰੋਂ ਪਾਰ ਪਈ ਸੈਂਕੜੇ ਏਕੜ ਸਰਕਾਰੀ ਜ਼ਮੀਨ ਵਿਵਾਦਾਂ ਵਿੱਚ ਦਿਖਾਈ ਦੇ ਰਹੀ ਹੈ। ਉਸ ਜ਼ਮੀਨ ਤੇ ਕਿਸਾਨ ਆਪਣੀ ਫਸਲ ਬੀਜ ਕੇ ਆਪਣਾ ਹੱਕ ਜਤਾ ਰਹੇ ਹਨ, ਲੇਕਿਨ ਪ੍ਰਸ਼ਾਸਨ ਵੱਲੋਂ ਤਿਆਰ ਫਸਲ ਨੂੰ ਕੱਟਣ ਤੋਂ ਰੋਕ ਲਗਾ ਦਿੱਤੀ ਗਈ ਹੈ। ਗੁੱਸੇ ਵਿੱਚ ਆਏ ਕਿਸਾਨਾਂ ਨੇ ਵਿਧਾਇਕ ਦਹੀਆ ਦੇ ਖਿਲਾਫ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ। ਕਿਸਾਨਾਂ ਨੇ ਵਿਧਾਇਕ ਦਹੀਆ ਤੇ ਗੰਭੀਰ ਦੋਸ਼ ਲਗਾਏ ਹਨ।
ਜਿਹੜਾ ਅੱਜ ਧਰਨਾ ਲਾਇਆ, ਕੀ ਨਾਮ ਤੁਹਾਡਾ ਤੇ ਕਿਵੇਂ ਧਰਨਾ?
ਮੇਰਾ ਨਾਮ ਜਗਦੀਸ਼ ਲਾਲ ਦੋਨਾ ਤੇਲੂਮਲ, ਕਿਸਾਨ। ਸਾਡੀ ਜ਼ਮੀਨ ਇੱਕ ਸੌ ਪਚਾਨਵੇਂ ਮੇਨ ਬਟਾ ਇੱਕ, ਦੋ ਗੇਟਾਂ ਤੋਂ ਅਸੀਂ ਜਾਂਦੇ ਹਾਂ, ਅੰਦਰ ਖੇਤੀ ਕਰਦੇ ਹਾਂ। ਸਾਡੀ ਅੰਦਰ ਜ਼ਮੀਨ ਹੈ ਤੇ ਕਿਸਾਨ ਆ ਅਸੀਂ, ਤੇ ਸਾਡੀ ਜ਼ਮੀਨ ਇਹਨੇ ਪਹਿਲਾਂ, ਅੱਜ ਤੋਂ ਪਹਿਲਾਂ ਦੋ ਸਾਲ ਇਹਨਾਂ ਨੇ ਰੋਕੀ ਸੀਗੀ। ਦਹੀਏ ਐਮਐਲਏ ਸਾਹਿਬ ਦੇ ਕੋਲ ਜਾਂਦੇ ਰਹੇ ਅਸੀਂ, ਕਾਫੀ ਦੇਰ ਗਏ। ਕਹਿੰਦਾ ਜੀ ਤੁਸੀਂ ਪੈਲੀਆਂ ਜਿਹੜੀਆਂ ਨੇ ਇਹ ਤੁਸੀਂ ਨਾ ਕੁਛ, ਹੁਣ ਇੰਨੀਆਂ ਮੈਂ ਗੱਲਾਂ ਕਹਿ ਨਹੀਂ ਸਕਦਾ ਜਿੰਨੇ ਇੰਨੀਆਂ ਕਹੀਆਂ ਨੇ, ਐਂ ਕਰ ਲਓ ਜੀ, ਐਂ ਕਰ ਲਓ, ਠੇਕੇ ਤੇ ਦੇ ਦਿਓ, ਫਲਾਣਾ ਕਰ ਲਓ, ਜਿਵੇਂ ਪ੍ਰਧਾਨ ਜੀ ਅੱਗੇ ਗੱਲਾਂ ਦੱਸੀਆਂ ਨੇ, ਉਹਦੇ 'ਚ ਕੋਈ ਲੁੱਕ ਨਹੀਂ ਹੈਗਾ। ਸਮਝ ਆ ਗਈ? ਅੱਗੇ ਇੱਕ ਵਾਰ ਇੱਕ ਸਾਲ ਪੈਲੀ ਬੰਦ ਰਹੀ ਸਾਡੀ, ਪਿਛਲੀ ਕਣਕ ਨਹੀਂ ਬਿਜਾਈ ਹੋਈ, ਠੀਕ ਹੈ ਜੀ। ਫਿਰ ਆ ਹੁਣ ਗਰਮੀਆਂ ਦਾ ਸੀਜ਼ਨ ਪਿਛਲੀ ਵਾਰੀ ਆਇਆ ਝੋਨਾ, ਝੋਨਾ ਸਾਡਾ ਡੁੱਬ ਗਿਆ, ਝੋਨਾ ਡੁੱਬ ਗਿਆ, ਪੈਲੀ ਖਰਾਬ ਹੋ ਗਈ। ਉਹਦੇ ਵਿੱਚ ਅਜੇ ਤੱਕ ਸਾਡੀਆਂ ਦੋ ਟਰੈਲੀਆਂ ਮੇਰੀਆਂ ਲੁੜੀਆਂ, ਸਾਡੇ ਚਾਚੇ ਤਾਇਆਂ ਦੇ ਪਰਿਵਾਰ ਦੇ ਵਿੱਚੋਂ ਦੋ ਟਰੈਲੀਆਂ ਜਿਨ੍ਹਾਂ ਪੈਲੀਆਂ ਨੇ ਠੇਕੇ ਤੇ ਲਈ, ਉਹਨਾਂ ਦੀ ਵਿਚਾਰੇ ਗਰੀਬਾਂ ਦੀ ਲੁੜ ਗਈਆਂ। ਚਾਰ ਟਰੈਲੀਆਂ, ਇੱਕ ਕੰਪੈਨ ਦਾ ਜਿਹਦੇ ਤੇ ਕਟਰ ਰੱਖਦੇ ਨੇ ਨਾ ਜੀ, ਉਹਦੇ ਤੇ ਕ- ਕਟਰ, ਕੰਪੈਨ ਵਾਲਾ ਕਟਰ ਉਹਦੇ ਉੱਤੇ ਉੱਤੇ ਲੱਦ ਕੇ ਲਿਜਾਂਦੇ ਨੇ, ਇੱਕ ਉਹ ਵਾਲਾ, ਚਾਰ ਟਰੈਲੀਆਂ, ਇੱਕ ਉਹ ਟਰੈਲੀ ਨਾਲੋਂ ਵੀ ਮਹਿੰਗਾ ਰੇੜਾ, ਪੰਜ ਨਗ ਹੋ ਗਏ, ਇੱਕ ਬੇੜਾ, ਛੇ ਨਗ ਰੁੜ ਗਏ। ਸਾਨੂੰ ਸਰਕਾਰ ਭਗਵੰਤ ਮਾਨ ਨੇ ਇੱਕ ਪੈਸੇ ਦੀ ਵੀ ਸਹੂਲਤ ਨਹੀਂ ਦਿੱਤੀ। ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਕਿਸੇ ਦੀ ਬੱਕਰੀ ਰੁੜੇਗੀ ਨਾ, ਉਹਦਾ ਵੀ ਮੈਂ ਮੁਆਵਜ਼ਾ ਦਿਆਂਗਾ। ਸਤਾਹਠ ਸੌ ਰੁਪਇਆ ਕਿੱਲੇ ਦਾ ਦੇ ਰਿਹਾ, ਭਾਵੇਂ ਕਿਸੇ ਦੀ ਪੈਲੀ ਚਾਲੀ ਕਿੱਲਾ ਹੋਵੇ। ਆ ਮੇਰੇ ਕਾਕੇ ਦੇ ਇੱਕ ਕਿੱਲਾ ਹੈ ਜਿਹੜਾ ਫਸਲ ਡੁੱਬਿਆ, ਅਜੇ ਤੱਕ ਇੱਕ ਡੋਬਾ ਨਹੀਂ ਦਿੱਤਾ ਗਿਆ ਕਿ ਇੱਕ ਇੱਕ ਕਿੱਲੇ ਦਾ, ਪੰਜਾਂ ਪੰਜਾਂ ਕਿੱਲਿਆਂ ਦਾ ਕਿਸਾਨਾਂ ਦਾ ਡੋਬਾ ਰਹਿੰਦਾ ਹੈ।
ਕੀ ਹਵਾ ਹਵਾ 'ਚ ਹੀ ਵਾਅਦੇ ਸੀਗੇ, ਹਵਾ 'ਚ ਤੀਰ ਛੱਡੀ ਗਏ?
ਇਹਨੇ ਹਵਾ 'ਚ ਤੀਰ ਹਵਾ 'ਚ ਤੀਰ ਛੱਡੀ। ਇਹ ਉਹ ਮੈਂ ਐਮਐਲਏ ਨੂੰ ਕਹਿਣਾ ਚਾਹਣਾ, ਐਮਐਲਏ ਨੇ ਡੋਬਾ ਨਹੀਂ ਦਵਾਇਆ ਕਿਸਾਨਾਂ ਦਾ, ਉਲਟਾ ਸਾਡਾ ਫਸਲ ਡੁੱਬ ਗਿਆ, ਫਸਲ ਨਹੀਂ ਆਇਆ, ਡੋਬਾ ਨਹੀਂ ਦਵਾਇਆ। ਹੁਣ ਸਾਡੀ ਕਣਕ ਰੋਕ ਲਈ, ਕਣਕ ਰੋਕ ਲਈ। ਇੱਥੋਂ ਚਿੱਠੀ ਕਢਾ ਦਿੱਤੀ ਕਿ ਕਣਕ ਜੇ ਨਾ ਵੱਢਣ ਤੇ ਪਹਿਲੀ ਠੇਕੇ ਤੇ ਦੇਣੀ ਏ। ਅੱਗੇ ਇੱਕ ਵਾਰ ਸਾਡੇ ਸਾਰੇ ਕਿਸਾਨਾਂ ਕੋਲੋਂ ਇਹਨੇ ਪੈਸੇ ਵੀ ਲੈਣੇ, ਅਸੀਂ ਐਫੀਡੇਵਿਟ ਦਿਆਂਗੇ। ਐਫੀਡੇਵਿਟ ਦਿੱਤੇ ਹੋਏ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨਾਂ ਨੂੰ। ਉਹ ਵੀਡੀਓ ਜੋ ਵੀ ਹੋਇਆ ਸਾਰਾ ਕੁਝ ਸ਼ੀਸ਼ਾ ਹੋਏਗਾ। ਇਹਨੇ ਸਾਨੂੰ ਇੰਨਾ ਤੰਗ ਕੀਤਾ, ਛੇ ਮਹੀਨੇ ਆ ਦੇ ਘਰੇ ਬੁਲਾ ਬੁਲਾ ਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਫਿਰ ਅਖੀਰੀ ਅਸੀਂ ਧਰਨਾ ਲਾਇਆ, ਇਕੱਤੀ ਦਿਨ ਸਾਡਾ ਇੱਥੇ ਧਰਨਾ ਚੱਲਿਆ, ਫਿਰ ਅਸੀਂ ਪੈਲੀਆਂ ਬੀਜੀਆਂ। ਹੁਣ ਸਾਡੀ ਫਿਰ ਪੈਲੀ ਰੋਕ ਲਈ।
ਲੱਗ ਜਾਣਾ ਹੁਣ ਤਾਂ ਲੱਗਿਆ ਨਾ ਤੁਹਾਡਾ ਲੱਗ ਜਾਣਾ ਫਿਰ।
ਇਹ
ਅੱਜ ਜਿਹੜਾ ਮਸਲਾ ਕੀ ਸੀ ਜਿਹੜਾ ਡੀਸੀ ਦਫ਼ਤਰ ਧਰਨਾ ਲਗਾਇਆ ਤੇ ਪੁੱਟ ਲਗਾਇਆ, ਕੀ ਕਾਰਨ?
ਕਾਰਨ ਵੇਖੋ ਜੀ, ਜੋ ਸਾਡਾ ਦੋਨਾ ਤੇਲੂਮਲ ਪਿੰਡ ਹੈ, ਜਿਹੜੀ ਇੱਕ ਸੌ ਪਚਾਨਵੇਂ ਨੰਬਰ ਗੇਟ ਜੋ ਕੰਡਿਆਲੀ ਤਾਰ ਲੱਗੀ ਹੈ ਫੈਂਸਿੰਗ ਜ਼ੀਰੋ ਲਾਈਨ ਤੇ, ਉਸ ਤੋਂ ਅੱਗੇ ਦਰਿਆ ਆਉਂਦਾ, ਦਰਿਆ ਤੋਂ ਵੀ ਅੱਗੇ ਜ਼ਮੀਨ ਹੈ ਜਿਹੜੀ ਘੱਟੋ ਘੱਟ ਸਾਢੇ ਨੌ ਸੌ ਹਜ਼ਾਰ ਕਿੱਲੇ ਦੇ ਏਕੜ ਤੇ ਜ਼ਮੀਨ ਤੇ ਲਾਗੇ ਲਾਗੇ ਜ਼ਮੀਨ ਉੱਥੇ ਹੈਗੀ ਆ। ਉਹ ਜ਼ਮੀਨ 'ਚ ਪਿੱਛੇ ਵੀ ਇੱਕ ਸਾਲ ਪਹਿਲਾਂ ਉਹ ਜ਼ਮੀਨ ਤੇ ਸਰਕਾਰ ਵੱਲੋਂ ਚੁਤਾਲੀ ਲਗਾ ਦਿੱਤੀ ਗਈ ਸੀ। ਫਿਰ ਅਸੀਂ ਉਦੋਂ ਇੱਕ ਉਦੋਂ ਵੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਹੀਨਾ ਲਗਾਤਾਰ ਧਰਨਾ ਇੱਥੇ ਲਾਇਆ ਸੀ, ਭੁੱਖ ਹੜਤਾਲ ਤੇ ਸਾਡੇ ਲੋਕ ਬੈਠੇ, ਮਰਨ ਵਰਤ ਤੇ ਬੈਠੇ ਤਿੰਨ ਸਿੰਘ। ਤੇ ਫਿਰ ਉਹ ਇੱਕ ਮਹੀਨੇ ਬਾਅਦ ਫੈਸਲਾ ਆਇਆ, ਸਰਕਾਰ ਨੇ ਸਾਨੂੰ, ਅਦਾਲਤ ਨੇ ਸਾਨੂੰ ਦੇ ਦਿੱਤਾ, ਉਹਦਾ ਸਟੇ ਦੇ ਦਿੱਤਾ ਸੀ। ਉਸ ਤੋਂ ਬਾਅਦ ਤੁਹਾਨੂੰ ਵੇਖੋ, ਉਦੋਂ ਬਾਅਦ ਪਾਣੀ ਆ ਗਿਆ। ਪਾਣੀ ਆ ਕੇ ਜਿਹੜੀ ਫਸਲ ਮਾੜੀ ਮੋੜ ਗਈ ਸਾਰੀ ਤਬਾਹ ਹੋ ਗਈ। ਲੋਕਾਂ ਕਈਆਂ ਦੇ ਟਰੈਕਟਰ ਵੀ ਰੁੜ ਗਏ ਉੱਥੇ, ਬੇੜਾ ਜਿਹਾ ਬਣਾਇਆ ਸੱਤ ਅੱਠ ਲੱਖ ਦਾ ਉਹ ਵੀ ਰੁੜ ਗਿਆ ਤੇ ਲੋਕ ਇੰਨੇ ਪਰੇਸ਼ਾਨ ਹੋ ਗਏ, ਗੱਲ ਛੱਡ ਦਿਓ। ਫਿਰ ਦੂਜੀ ਗੱਲ, ਜਿਹੜਾ ਦਰਿਆ ਸੀ ਉਹਨਾਂ ਜ਼ਮੀਨਾਂ ਵਿੱਚ ਰੇਤਾ ਪਾ ਗਿਆ ਤੇ ਉਹ ਜ਼ਮੀਨ ਇੰਨੀ ਖਰਾਬ ਹੋ ਗਈ, ਵਾਹੀ ਦੇ ਯੋਗ ਨਾ ਰਹਿ ਗਈ। ਉਸ ਤੋਂ ਬਾਅਦ ਵਿੱਚ ਪਾਣੀ ਉਤਰਿਆ ਤੇ ਲੋਕਾਂ ਨੇ ਉਹ ਜ਼ਮੀਨ ਮਾੜੀ ਹਲਕੀ ਫੁਲਕੀ ਪੱਧਰੀ ਕਰਕੇ ਕਿਸੇ ਨੇ ਕਿੱਲਾ, ਕਿਸੇ ਦੋ ਕਿੱਲੇ, ਕਿਸੇ ਚਾਰ ਕਿੱਲੇ ਕੁਝ ਫਸਲ ਬੀਜੀ ਗਈ। ਹੁਣ ਫਸਲ ਪੱਕ ਕੇ ਤਿਆਰ ਹੋ ਗਈ ਤੇ ਹੁਣ ਇਸੇ ਇਹ ਜਿਹੜੇ ਸਾਡੇ ਦਿਹਾਤੀ ਦੇ ਐਮਐਲਏ ਨੇ ਰਜਨੀਸ਼ ਦਹੀਆ ਜੀ, ਇਹਨਾਂ ਨੇ ਇੱਕ ਪ੍ਰਸ਼ਾਸਨ ਨਾਲ ਰਲ ਕੇ, ਡੀਸੀ ਸਾਹਿਬ ਨੂੰ ਤੇ ਬੀਐਸਐਫ ਨਾਲ ਰਲ ਕੇ ਉਹ ਜਿਹੜਾ ਇੱਕ ਨੋਟਿਸ ਕਢਾ ਕੇ ਕਿਸਾਨਾਂ ਨੂੰ ਤੇ ਜੋ ਇੱਕ ਸੌ ਪਚਾਨਵੇਂ ਨੰਬਰ ਗੇਟ ਹੈ ਉਹ ਬੰਦ ਕਰ ਦਿੱਤਾ ਕਿਸਾਨਾਂ ਵਾਸਤੇ। ਬੰਦ ਕੀ ਕੀਤਾ? ਜ਼ਮੀਨ ਹੈ ਉਹ ਘੱਟੋ ਘੱਟ ਦੋ ਢਾਈ ਸੌ ਪਰਿਵਾਰ ਜਿਹੜਾ ਉੱਥੇ ਜਾਂਦਾ ਹੈ ਰੋਜ਼ daily, ਪਰ ਉਹ ਚ ਤਿੰਨ ਸੌ ਨੌ ਸੌ ਹਜ਼ਾਰ ਕਿੱਲਾ ਜ਼ਮੀਨ ਆ, ਜੋ ਸਾਢੇ ਤਿੰਨ ਸੌ ਕਿੱਲਾ ਜ਼ਮੀਨ ਜਿਹੜੇ ਲੋਕਾਂ ਦੀ ਆ ਉਹਨੂੰ ਰੋਕਿਆ ਗਿਆ ਹੈ।
ਕੰਡਿਆਲੀ ਤਾਰ ਤੋਂ
ਕੰਡਿਆਲੀ ਤਾਰ ਤੋਂ ਅੱਗੇ, ਦਰਿਆ ਤੋਂ ਵੀ ਅੱਗੇ ਹੈ ਜੀ, ਸਤਲੁਜ ਦਰਿਆ ਤੋਂ ਅੱਗੇ। ਉਹਨਾਂ ਲੋਕਾਂ ਨੂੰ ਰੋਕਿਆ ਗਿਆ ਜਿਨ੍ਹਾਂ ਦੀ ਤਿੰਨ ਸਾਢੇ ਤਿੰਨ ਸੌ ਕਿੱਲਾ ਪੈਲੀ, ਜਿਹੜੇ ਬਾਕੀ ਜ਼ਮੀਨ ਉਹਦੇ ਝੇਤੇ ਬੰਦੇ ਆ ਉਹ ਅੱਜ ਵੀ ਜ਼ਮੀਨ ਤੋਂ ਪਾਰ ਜਾ ਰਹੇ ਨੇ, ਉਹ ਦਰਿਆ ਤੋਂ ਪਾਰ ਜਾ ਰਹੇ ਨੇ, ਤਾਰ ਤੋਂ ਅੱਗੇ ਜਾ ਰਹੇ ਨੇ, ਆਪਦੀ ਕਣਕ ਵੱਢ ਰਹੇ ਨੇ, ਕੋਈ ਸਰੋਂ ਵੱਢ ਰਿਹਾ। ਪਰ ਇਹਨਾਂ ਲੋਕਾਂ ਦੀ ਜਿਹੜੀ ਫਸਲ ਵਿੱਚੇ ਖੜੀ ਆ, ਕਈਆਂ ਨੇ ਸਰੋਂ ਵੱਢ ਕੇ ਰੱਖੀ ਆ, ਜੇ ਨਾ ਚੁੱਕੀ ਦੋ ਚਾਰ ਦਿਨ ਉਹ ਉਂਝ ਵੈਸੇ ਕਿਰ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ। ਤੇ ਲੋਕਾਂ ਦੇ ਘਰਾਂ ਵਿੱਚ ਇੱਕ ਦਾਣਾ ਅਨਾਜ ਖਾਣ ਵਾਲਾ ਨਹੀਂ ਹੈਗਾ, ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ, ਉਸ ਤੋਂ ਬਾਅਦ ਇੱਕ ਸਾਲ ਪਹਿਲਾਂ ਨਹੀਂ ਬੀਜਣ ਦਿੱਤੀ ਤੇ ਫਿਰ ਜੇ ਇਹਨਾਂ ਨੇ ਅੱਜ ਰੋਕਣੀ ਸੀ ਫਿਰ ਬੀਜਣ ਕਿਉਂ ਦਿੱਤੀ? ਹੁਣ ਇਹ ਆਂਦੇ ਨੇ ਵੀ ਜੋ ਉੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਮ੍ਹਾਂ ਕਰਾਓ। ਕਿਉਂ ਕਹੋ ਜਮ੍ਹਾਂ ਕਰਾਈਏ? ਅਸੀਂ ਉਹਦੇ ਲੱਖਾਂ ਕਰੋੜਾਂ ਰੁਪਏ ਤੇਲ ਬਾਲਿਆ, ਪੈਲੀਆਂ ਪੱਧਰੀਆਂ ਕੀਤੀ, ਰੇਤਾ ਚੁੱਕੀ, ਤੇ ਹੁਣ ਇਹ ਇਹਨੂੰ ਕਿਵੇਂ ਪੈਲੀ ਦੇ ਦਿੰਦੇ ਨੇ? ਇਸ ਵਾਸਤੇ ਧਰਨਾ ਲਾਇਆ ਵੀ ਇਹ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਆ, ਉਹ ਅਸੀਂ ਵਢਾ ਕੇ ਵੀ ਲਿਆਵਾਂਗੇ, ਅਗਲੀ ਫਸਲ ਬੀਜਾਂਗੇ ਵੀ, ਪਰ ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪੂਰਾ ਕਰਦਾ, ਇਹ ਅਸੀਂ ਅਣਮਿੱਥੇ ਸਮੇਂ ਬਾਅਦ ਧਰਨਾ ਤੇ ਲਾਇਆ। ਜੇ ਨਾ ਸਾਡੀ ਗੱਲ ਸੁਣੀ, ਕੱਲ੍ਹ ਨੂੰ ਹੋ ਸਕਦਾ ਅਸੀਂ ਭੁੱਖ ਹੜਤਾਲ ਤੇ ਬਈਏ ਜਾਂ ਵੱਡੇ ਰੋਡ ਨੂੰ ਰੋਡ ਵੀ ਰੋਕਾਂਗੇ, ਅਸੀਂ ਰੇਲ ਵੀ ਰੋਕ ਸਕਦੇ ਹਾਂ ਤੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ। ਪਰ ਜਿੰਨਾ ਚਿਰ ਸਾਡਾ ਇਹ ਫੈਸਲਾ, ਜਿੰਨਾ ਚਿਰ ਸਾਡੀ ਇਹ ਫਸਲ ਨਹੀਂ ਵੱਢਣ ਦਿੰਦੇ, ਅਸੀਂ ਇਹ ਆਪ ਜਿਹੜਾ ਧਰਨਾ ਲਗਾਤਾਰ ਜਾਰੀ ਰੱਖਾਂਗੇ।
ਤੇ ਜਿਹੜੇ ਆ ਪੋਸਟਰ ਲਗਾਏ ਨੇ ਰਿਸ਼ਵਤ ਮੰਗਣ ਦੇ, ਰੇਪ ਕੇਸ, ਇਹ ਕੀ ਮਾਮਲਾ?
ਇਹ ਸਾਰਾ ਕੁਝ ਸਹੀ ਲਾਇਆ ਜੀ, ਜਿੰਨੇ ਕਿਸਾਨਾਂ ਨੇ ਜਿਹਨੇ ਪੈਸੇ ਦਿੱਤੇ ਉਹ ਲਾਇਆ ਨੇ। ਉਹ ਆਉਣ ਵਾਲੇ ਸਮੇਂ ਤੁਹਾਨੂੰ ਇੱਕ ਦੋ ਦਿਨ ਇੱਥੇ ਲੰਮਾ ਚਿਰ ਇੱਥੇ ਬੈਠੇ ਅਸੀਂ, ਤੁਹਾਨੂੰ ਉਹਦੀ ਵੀਡੀਓ ਜੋ ਉਹਦੀ ਫੋਟੋਗ੍ਰਾਫੀ ਹੋਈ ਆ ਪੈਸੇ ਦਿੰਦਿਆਂ ਦੀ ਜਾਂ ਜਿਹੜੀ ਗੱਲਬਾਤ ਹੋਈ ਆ, ਉਹ ਰਜਨੀਸ਼ ਦਹੀਆ ਜੀ ਦੇ।
ਕਿਤੇ ਪੋਸਟਰ ਕਿੱਥੇ ਲਾਏ? ਐਮਐਲਏ ਮੌਜੂਦਾ?
ਮੌਜੂਦਾ ਐਮਐਲਏ ਜਿਹਨੇ ਪੈਸੇ ਲਏ ਨੇ, ਜਿਹੜਾ ਉੱਥੋਂ ਪੈਲੀ ਦੀ ਬਾੜੇ ਪੈਲੀ ਦੀ ਮੰਗ ਕਰ ਰਿਹਾ ਉਧਰੋਂ, ਕਿਸੇ ਦਾ ਮੈਂ ਸੌ ਕਿੱਲਾ ਦਿਓ, ਕਿਸੇ ਦਾ ਪੰਜਾਹ ਕਿੱਲਾ, ਕਿਸੇ ਦਾ ਦੋ ਸੌ ਕਿੱਲਾ ਦਿਓ ਤੇ ਫਿਰ ਤੁਹਾਨੂੰ ਜਾਣ ਦਿਆਂਗਾ। ਉਹ ਤੁਹਾਨੂੰ ਸਾਰੀ ਵੀਡੀਓ ਅਸੀਂ ਤੁਹਾਨੂੰ ਦਿਆਂਗੇ, ਨਾਲ ਉਹਦੀ ਜਿਹੜੀ ਫੋਟੋਗ੍ਰਾਫਰੀ ਉਹ ਤੁਹਾਨੂੰ ਦਿਆਂਗੇ, ਜਿਹੜਾ ਪੱਕਾ ਸਬੂਤ। ਅਸੀਂ ਕੱਚਾ ਕੰਮ ਕਦੀ ਨਹੀਂ ਕਰਦੇ, ਜਿਹੜਾ ਕੰਮ ਕਰਾਂਗੇ ਉਹ ਅਸੀਂ ਵਾਜ ਠੋਕ ਵਜਾ ਕੇ ਉਹਦੇ ਨਾਲ ਪ੍ਰੂਫ ਤੁਹਾਨੂੰ ਦਿਆਂਗੇ। ਹੁਣ ਚਿਰ ਕੱਚਾ ਕੰਮ ਕੋਈ ਨਹੀਂ ਹੋਣਾ।
ਜਿਹੜੀ ਪੈਸੇ ਮੰਗਣ ਦੀ ਇਹ ਉਹਨਾਂ ਕੋਲ ਵਿਜੀਲੈਂਸ ਨੂੰ ਦਿੱਤੀ ਕੋਈ ਜਾਂਦੀ ਰਿਪੋਰਟ
ਨਹੀਂ ਨਹੀਂ, ਸਾਡੇ ਕਿਸਾਨਾਂ ਕੋਲ ਵੀਡੀਓ ਹੋ ਗਈ, ਜਦੋਂ ਪੈਸੇ ਦਿੱਤੇ ਵੀਡੀਓ ਬਣਾਈ ਗਈ ਸੀ।
ਐਮਐਲਏ ਨੇ?
ਨਹੀਂ, ਅਸੀਂ ਬਣਾਈ ਹੈ, ਸਾਡੇ ਜਿਵੇਂ ਜਿਹਨੇ ਜਿਵੇਂ ਪੈਸੇ ਦਿੱਤੇ ਆ, ਜਦੋਂ ਐਮਐਲਏ ਪੈਸੇ ਦਿੱਤੇ ਉਹ ਵੀਡੀਓ ਬਣਾਈ ਆ, ਉਹ ਵੀਡੀਓ ਤੁਹਾਨੂੰ ਤੁਹਾਨੂੰ ਵੀ ਪੇਸ਼ ਕਰ ਦਿਆਂਗੇ, ਉਹਦੀ ਕੋਈ ਉਹ 'ਚ ਚੱਕਰ ਨਹੀਂਗਾ।
ਐਮਐਲਏ ਨੇ ਮੰਗੇ ਪੈਸੇ? ਹਾਂਜੀ।
ਪਰ ਕੱਚਾ ਕੰਮ ਨਹੀਂ ਕੋਈ ਕਰਦੇ ਅਸੀਂ। ਪਰ ਜਿੰਨਾ ਚਿਰ ਇਹ ਸਾਡਾ ਫੈਸਲਾ ਹੱਲ ਨਾ ਹੋਇਆ, ਇਹ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਜਾਰੀ ਰਹੇਗਾ। ਹੋ ਸਕਦਾ ਸੜਕਾਂ ਬੰਦ ਹੋਣ, ਰੇਲ ਬੰਦ ਹੋਵੇ, ਇਹ ਇਹ ਬਾਅਦ ਦੀ ਗੱਲ ਆ।
ਸਰ, ਜਿਹੜੀ ਕਿਸਾਨਾਂ ਵੱਲੋਂ ਅੱਜ ਧਰਨਾ ਵੀ ਦਿੱਤਾ ਗਿਆ, ਤੁਹਾਡੇ ਤੇ ਆਰੋਪ ਵੀ ਲਗਾਏ ਗਏ ਨੇ, ਇੱਕ ਪੋਸਟਰ ਵੀ ਲਗਾਏ ਗਏ ਨੇ, ਕੀ ਇਹ ਮਾਮਲਾ?
ਆਰੋਪ ਕੀ ਲਾਏ ਨੇ?
ਆਰੋਪ ਇਹ ਲਗਾਏ ਨੇ ਰਿਸ਼ਵਤ ਮੰਗਣ ਦੇ।
ਅੱਛਾ, ਝੂਠ, ਬੇਬੁਨਿਆਦ ਦੋਸ਼ ਨੇ। ਇਹਨਾਂ ਕੋਲ ਜੇ ਕੋਈ ਸਾਹਮਣੇ ਤਾਂ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ, ਕੋਈ ਆਡੀਓ, ਕੋਈ ਵੀਡੀਓ ਜਾਂ ਬੰਦਾ ਹੀ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤੇ ਨੇ। ਕੱਲੇ ਦੋਸ਼ ਨੇ, ਦੋਸ਼ ਤਾਂ ਕਿਸੇ ਤੇ ਕਿਸੇ ਤੇ ਵੀ ਲਾ ਦੇਣਗੇ।
ਔਰ ਪੋਸਟਰ ਵੀ ਉਹਨਾਂ ਲਗਾਏ ਨੇ ਕਾਫੀ ਜ਼ਿਆਦਾ, ਜਿਹਦੇ ਲਿਖਿਆ ਐਫ ਆਈ ਆਰ ਦਰਜ ਹੈ ਬਲਾਤਕਾਰ ਦੀ।
ਮੇਰੇ ਤੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਇੱਕ ਝੂਠਾ ਪਰਚਾ ਦਰਜ ਹੋਇਆ ਸੀਗਾ, ਉਹ ਉਦੋਂ ਹੀ ਖਾਰਜ ਹੋ ਗਿਆ ਸੀ। ਔਰ ਇਹ ਗੱਲ ਮੈਂ ਜਦੋਂ ਮੈਂ ਆਪਣੇ ਨੋਮੀਨੇਸ਼ਨਸ ਭਰੇ ਸੀਗੇ, ਉਸ ਨੋਮੀਨੇਸ਼ਨਸ ਪੇਪਰਾਂ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ ਸੀ।
ਕਿਉਂਕਿ ਐਨਓਸੀ ਦੇਣੀ ਪੈਂਦੀ।
ਮੈਂ ਮੈਂ ਉਹੀ ਤਾਂ ਕਹਿ ਰਿਹਾ ਨਾ ਜੀ, ਮੈਂ ਉਹਦੇ ਵਿੱਚ ਮੈਂ ਆਪਣੇ ਨੋਮੀਨੇਸ਼ਨਸ ਪੇਪਰ 'ਚ ਵੀ ਭਰੇ ਹੋਏ ਸੀ। ਮੈਨੂੰ ਇਹ ਲੱਗ ਰਿਹਾ ਵੀ ਇਹ ਜਿਹੜੀ ਚੀਜ਼ ਹੈਗੀ ਹੈ, ਜਿਹੜੇ ਮੇਰੇ ਤੇ ਐਲੀਗੇਸ਼ਨਸ ਲਾ ਰਹੇ ਨੇ, ਇਹ ਸਿਰਫ ਕਿਸੇ ਵਾਸਤੇ ਰਾਜਨੀਤਿਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ। ਔਰ ਇਲੈਕਸ਼ਨ ਦਾ ਟਾਈਮ ਹੈ, ਇਲੈਕਸ਼ਨ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਇਹ ਚੀਜ਼ਾਂ ਆਮ ਗੱਲਾਂ ਨੇ ਔਰ ਇਹ ਕੋਈ ਨਾ ਕੋਈ ਰਾਜਨੀਤਿਕ ਤੌਰ ਤੇ ਇਸ ਚੀਜ਼ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਇਹਨਾਂ ਨੂੰ ਆਗੂਕਾਰ ਬਣਾਇਆ ਕਿਸੇ ਨੇ ਕਿਸਾਨਾਂ ਨੂੰ ਇਹਦੇ?
ਕਿਹਨਾਂ ਨੂੰ? ਇਹ ਦਰਅਸਲ ਇਹ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਰਿਲੇਟਡ ਨੇ ਨਾ। ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੀ ਨਾ ਤਾਂ ਸਰਕਾਰਾਂ 'ਚ, ਨਾ ਆਉਣ ਵਾਲਾ ਕੋਈ ਭਵਿੱਖ ਹੈ, ਨਾ ਕਿਤੇ ਆ ਸਕਦੀਆਂ ਨੇ। Punjab ਦੇ ਲੋਕਾਂ ਨੂੰ ਇਹਨਾਂ ਜਿਹੜੀਆਂ ਰਵਾਇਤੀ ਪਾਰਟੀ ਸੀ ਉਹਨਾਂ ਨੂੰ ਨਕਾਰ ਦਿੱਤਾ, ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਰਹੇ ਨੇ।
ਕੰਡਿਆਲੀ ਤਾਰ ਤੇ ਵੀ ਕਹਿ ਰਹੇ ਕਿ ਦਖਲਅੰਦਾਜ਼ੀ ਦਿੱਤੀ ਜਾ ਰਹੀ ਹੈ। ਮੈਂ
ਕੰਡਿਆਲੀ ਤਾਰ ਦਾ ਜਿਹੜਾ ਮੁੱਦਾ ਹੈਗਾ ਉਹ ਦੋਨਾਂ ਤੇਲੂ ਮਲਦਾ ਹੈ, ਗੇਟ ਨੰਬਰ ਇੱਕ ਸੌ ਪਚਾਨਵੇਂ ਦਾ।
ਹਾਂਜੀ, ਕਹਿੰਦੇ ਬੰਦ ਕੀਤਾ।
ਮੈਂ ਉਹ ਮੈਂ ਦੱਸ ਰਿਹਾ ਨਾ ਤੁਹਾਨੂੰ, ਉਹਦੇ 'ਚ ਕੀ ਹੈ ਕਿ ਬੰਦ ਕਰਨ ਦੀ ਪਾਵਰ ਬੀਐਸਐਫ ਕੋਲ ਹੈ। ਉਹ ਗੇਟ ਬੀਐਸਐਫ ਨੇ ਆਪਦੀ ਟਾਈਮਿੰਗ ਦੇ ਅਕੋਰਡਿੰਗ ਚਲਾਉਣਾ ਹੁੰਦਾ। ਦੂਜੀ ਗੱਲ ਹੈ, ਇਹਦੇ 'ਚ ਜਿਹੜੀਆਂ ਅਹ, ਗਰੀਬ ਬੇਜ਼ਮੀਨੇ ਮਜ਼ਦੂਰ ਕਿਸਾਨ ਨੇ, ਉਹਨਾਂ ਵੱਲੋਂ ਸਮੇਂ-ਸਮੇਂ ਦੇ ਸਰਕਾਰਾਂ 'ਚ ਵੱਖ-ਵੱਖ ਐਮਐਲਏ ਸਾਹਿਬਾਨਾਂ ਨੂੰ, ਜਦੋਂ ਜਿਹੜੇ ਸੀਗੇ ਮੌਕੇ ਤੇ, ਉਹਨਾਂ ਨੂੰ ਮੰਗ ਪੱਤਰ ਵਗੈਰਾ ਦਿੱਤੇ ਗਏ ਵੀ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਰੋਟੀ ਰੋਜੀ ਕਮਾਉਣ ਦਾ ਹੱਕ ਮਿਲੇ, ਸਾਨੂੰ ਰੋਟੀ ਰੋਜੀ ਕਮਾਉਣ ਵਾਸਤੇ ਕੋਈ ਜ਼ਮੀਨ ਦਿੱਤੀ ਜਾਵੇ। ਸਾਰੀ ਦੀ ਸਾਰੀ ਜ਼ਮੀਨ ਸੈਂਟਰਲ ਗਵਰਨਮੈਂਟ ਦੀ ਆ, punjab ਸਰਕਾਰ ਉਹਦੀ ਕਸਟੋਡੀਅਨ ਹੈ। ਮੈਂ ਇਹਦਾ ਇੱਕ ਮੁੱਦਾ punjab ਵਿਧਾਨ ਸਭਾ 'ਚ ਵੀ ਚੱਕਿਆ ਸੀ। ਉਸ ਤੋਂ ਬਾਅਦ ਸਰਕਾਰ ਵੱਲੋਂ, ਐਫਸੀਆਰ ਡਿਪਾਰਟਮੈਂਟ ਵੱਲੋਂ ਇੱਕ ਪਾਲਿਸੀ ਬਣ ਗਈ। ਪਾਲਿਸੀ ਇਹ ਹੈ ਕਿ ਇਹ ਜਿਹੜੀ ਜ਼ਮੀਨ ਹੈ, ਇਹਨੂੰ ਪੰਜ ਪੰਜ ਕਿੱਲਿਆਂ ਦੇ ਪਲਾਟ ਬਣਾ ਕੇ ਪੰਜ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਬੋਲੀ ਦੇ ਨਾਲ ਤੁਸੀਂ ਇਹ ਸ- ਦੇ ਦਿਓ ਜਿਹੜੇ ਲੈਣਾ ਚਾਹਣ। ਹੁਣ ਸਰਕਾਰ ਨੂੰ ਜਿਹੜਾ ਹੈਗਾ ਪਾਲਿਸੀ ਬਣਾ ਕੇ ਦੇਤੀ। ਦਰਅਸਲ ਇਹ ਕੀ ਚਾਹੁੰਦੇ ਨੇ? ਇਹ ਚਾਹੁੰਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਹੀਏ, ਅਸੀਂ ਸਰਕਾਰ ਨੂੰ ਇੱਕ ਰੁਪਈਆ ਨਾ ਦਈਏ। ਜੇ ਇਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਹੱਕ ਬਣਦਾ ਹੈ, ਸਰਕਾਰ ਦੀ ਪਾਲਿਸੀ ਬਣ ਕੇ ਆ ਗਈ ਕਿ ਪੰਜ ਏਕੜ ਮਿਲਨੇ ਆ, ਪੰਜ ਹਜ਼ਾਰ ਤੋਂ ਬੋਲੀ ਸ਼ੁਰੂ ਹੋਣੀ ਹੈ। ਇਹ ਭਾਵੇਂ ਪੰਜਾਹ ਏਕੜ ਲੈ ਲੈਣ, ਭਾਵੇਂ ਸੌ ਏਕੜ ਲੈ ਲੈਣ, ਭਾਵੇਂ ਪੰਜ ਸੌ ਏਕੜ ਲੈ ਲੈਣ, ਬੋਲੀ ਦੇ ਦੇਣ। ਬੋਲੀ ਤੋਂ ਕਿਉਂ ਭੱਜਦੇ ਪਏ ਨੇ? ਇਹ ਗੱਲ ਕਰਦੇ ਨੇ ਵੀ ਅਸੀਂ ਆਬਾਦ ਕਰਿਆ, ਵੀ ਇਸ- ਇੱਥੇ ਇਹ ਜੰਗਲ ਬੀਆਬਾਨ ਹੁੰਦਾ ਸੀ, ਅਸੀਂ ਇਹਨੂੰ ਆਬਾਦ ਕੀਤਾ। ਪਰ ਇੱਕ ਗੱਲ ਤਾਂ ਸੱਚਾਈ ਹੈ ਕਿ ਜ਼ਮੀਨ ਦੀ ਮਾਲਕ ਕੌਣ ਹੈ? Central government. ਜੇ ਤੁਸੀਂ ਆਬਾਦ ਕੀਤਾ ਹੈ, ਕਿਸੇ ਵੀ ਟਾਈਮ 'ਚ ਕੀਤਾ ਹੋਵੇ, ਤਾਂ ਤੁਸੀਂ ਉਹਦੀ ਫਸਲ ਵੀ ਚੱਕੀ ਹੈ, ਉਹਦਾ ਫਾਇ- ਫਾਇਦਾ ਵੀ ਚੱਕਿਆ। ਹੁਣ ਸਰਕਾਰ ਦੇ ਉਹ ਮਾਲਕ ਤਾਂ ਨਹੀਂ ਬਣ ਗਏ। ਮਾਲਕ ਕੌਣ ਹੈ? ਸਰਕਾਰ। ਸਰਕਾਰ ਸਰਕਾਰੀ ਪ੍ਰਾਪਰਟੀ ਨੂੰ ਲੈ ਕੇ ਕੋਈ ਵੀ ਪਾਲਿਸੀ ਕਦੇ ਵੀ ਬਣਾ ਸਕਦੀ ਹੈ। ਜੇ ਇਹਨਾਂ ਨੂੰ ਪਾਲਿਸੀ ਪਸੰਦ ਨਹੀਂ ਹੈ, ਹਾਈ ਕੋਰਟ ਪਈ ਹੈ, ਸੁਪਰੀਮ ਕੋਰਟ ਆਨਰੇਬਲ ਹੈਗੇ, ਜਾਓ ਕੇਸ ਕਰ ਲੈਣ। ਸਰਕਾਰ ਨੇ ਇੱਕ ਗੱਲ ਕਹੀ ਵੀ ਪੰਜ ਮਰਲੇ ਦੇ ਪਲਾਟ, ਸੌਰੀ, ਪੰਜ ਪੰਜ ਕਿੱਲਿਆਂ ਦੇ ਪਲਾਟ ਪੰਜ ਹਜ਼ਾਰ ਰੁਪਏ ਦੀ ਰੇਟ ਤੇ ਬੋਲੀ ਸ਼ੁਰੂ ਕਰਾਂਗੇ। ਇਹ ਬੋਲੀ ਦੇ ਦੇਣ, ਲੈ ਜਾਣ, ਭਾਵੇਂ ਸਾਰੇ ਦਾ ਸਾਰਾ ਇੱਕ ਰਕਬਾ ਲੈ ਜਾਣ। ਇਹ ਸਿਰਫ ਇਹਨਾਂ ਦੀ ਇੱਕ ਅੜੀ ਹੈ ਕਿ ਜ਼ਮੀਨ ਵੀ ਅਸੀਂ ਵਾਹੁਣੀ ਹੈ ਔਰ ਮੁਫਤ ਵਾਹੁਣੀ ਹੈ, ਅਸੀਂ ਸਰਕਾਰ ਨੂੰ ਇੱਕ ਰੁਪਈਆ ਨਹੀਂ ਦੇਣਾ। ਮੈਂ ਤੁਹਾਡੇ channel ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਉਹਨਾਂ ਤੋਂ ਇੱਕ ਸਵਾਲ ਕਰ ਲਓ ਵੀ ਕੀ ਤੁਸੀਂ ਬੋਲੀ ਦੇਣ ਨੂੰ ਤਿਆਰ ਹੋ? ਜੇ ਤੁਸੀਂ ਸ- ਜ਼ਮੀਨ ਨੂੰ ਵਾਹੁਣਾ ਚਾਹੁੰਦੇ ਹੋ ਤਾਂ ਸਰਕਾਰ ਨੂੰ ਉਹਦੇ ਬਦਲੇ ਕੀ ਦੇਣਾ? ਜੇ ਸਰਕਾਰ ਕੋਲ ਪੈਸਾ ਆਏਗਾ ਤਾਂ ਡਿਵੈਲਪਮੈਂਟ ਤੇ ਲੱਗੂਗਾ, ਉਹਨਾਂ ਪਿੰਡਾਂ 'ਚ ਲੱਗੂਗਾ। ਆਹੀ ਰੌਲਾ ਹੈ ਕਿ ਅਸੀਂ ਇਹਨਾਂ ਨੇ ਅੜੀ ਬਣਾਈ ਹੈ ਕਿ ਅਸੀਂ ਨਹੀਂ ਛੱਡਣੀ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਹੀ ਜਥੇਬੰਦੀਆਂ ਨੇ, ਪੂਰੇ punjab 'ਚ ਨੇ। ਫਿਰੋਜ਼ਪੁਰ ਹਰ ਪੰਜ- ਜਥੇਬੰਦੀ ਦੀ ਹਰ ਪਿੰਡ ਦੇ ਵਿੱਚ ਇਕਾਈਆਂ ਨੇ। ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜੇ ਚੌਂਤੀ ਪੈਂਤੀ ਜਥੇਬੰਦੀਆਂ ਨੇ, ਤਾਂ ਸਿਰਫ ਇਸੇ ਜਥੇਬੰਦੀ ਨੂੰ ਮੇਰੇ ਤੋਂ ਕਿਉਂ ਤਕਲੀਫ ਹੋ ਰਹੀ ਹੈ? ਇਹ ਤਕਲੀਫ ਮੇਰੇ ਤੋਂ ਨਹੀਂ ਹੈ, ਇਹ ਤਕਲੀਫ ਇਹਨਾਂ ਨੂੰ ਇਸ ਗੱਲ ਤੇ ਹੈ ਕਿਉਂਕਿ ਹੁਣ ਇਹਨਾਂ ਨੇ ਜਿਹੜੀਆਂ ਚੰਮ ਦੀਆਂ ਚਲਾਈਆਂ, ਆਪਦੀਆਂ ਸਰਕਾਰਾਂ 'ਚ, ਆਪਦੀਆਂ ਪਾਰਟੀਆਂ 'ਚ, ਉਹ ਹੁਣ ਬੰਦ ਹੋ ਗਈ। ਹੁਣ ਮਾਨਯੋਗ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਹਰ ਇੱਕ ਦੇ ਨਾਲ ਹੈ। ਉਹ ਗਰੀਬ ਨਾਲ ਵੀ ਹੈ, ਉਹ ਕਿਸਾਨ ਨਾਲ ਵੀ ਹੈ, ਹਰ ਇੱਕ ਦੇ ਨਾਲ ਹੈ। ਮਾਨ ਸਾਹਿਬ ਨੇ ਤਾਂ ਰੋਟੀ ਜੋਗੇ ਕੀਤਾ ਹੈ ਵੀ ਚਲੋ ਪੰਜ ਪੰਜ ਕਿੱਲੇ ਆ, ਤੁਸੀਂ ਪਲਾਟ ਦੇ ਦੇਣੇ, ਆਪਦੀ ਰੋਟੀ ਖਾਈ ਜਾਓ, ਰੋਟੀ ਕਮਾਈ ਜਾਓ।
ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!